ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਹੈਲੋ ਡੀਅਰ, ਕੀ ਹਾਲ ਹੈ ਜੀ? ਉਮੀਦ ਕਰਦਾ ਸਭ ਠੀਕ ਠਾਕ ਹੋਵੋਗੇ। ਦੋ ਹਜ਼ਾਰ ਪੱਚੀ ਦੀ ਦੀਵਾਲੀ ਤੇ ਮੇਰਾ ਬੇਟਾ ਪਟਾਕੇ ਲੈ ਕੇ ਆਇਆ। ਮੈਂ, ਮੇਰਾ ਦਾਦਾ, ਵੱਡਾ ਦਾਦਾ ਮੇਰਾ, ਅਸੀਂ ਬੈਠੇ ਰੱਬ ਦੀਆਂ ਸਵੇਰ ਦੇ ਟਾਈਮ ਸਾਢੇ ਸੱਤ ਅੱਠ ਵਜੇ ਰੱਬ ਦੇ ਘਰ ਦੀਆਂ ਗੱਲਾਂ ਕਰ ਰਹੇ ਸੀ। ਉੱਥੇ ਇੱਕ ਗੋਲ ਤਰ੍ਹਾਂ ਦਾ ਪਟਾਕਾ ਸੀਗਾ, ਉਹ ਜਲਿਆ ਹੋਇਆ ਸੀਗਾ, ਚੱਲਿਆ ਹੋਇਆ ਸੀ ਚੰਗੀ ਤਰ੍ਹਾਂ, ਪਰ ਉਹ ਨਹੀਂ ਚੱਲਿਆ ਸੀ। ਉਹਨੂੰ ਮੈਂ ਕੀ ਕੀਤਾ ਜੀ, ਬੈਠੇ ਬੈਠੇ ਨੇ ਵੈਸੇ ਪੇਪਰ ਜਾਂ ਫੋਲਡ ਕੀਤਾ ਸੀ, ਖੋਲ੍ਹ ਲਿਆ। ਉਹਦੇ ਵਿੱਚੋਂ ਮੈਨੂੰ ਆਹ ਪਰਮੇਸ਼ਵਰ ਦੇ ਦੋ ਸਰੂਪ ਮਿਲੇ ਨਿੱਕੇ ਨਿੱਕੇ, ਬਚਪਨ ਦੀਆਂ ਯਾਦਾਂ। ਆਹ ਵੱਡਿਆਂ ਦੀ ਫੋ ਸਰੂਪ ਹੈਗਾ, ਠੀਕ ਹੈ, ਆਹ ਵੱਡੀ ਉਮਰ ਦਾ ਸਰੂਪ ਆ। ਸੋ ਯਾਰ ਮੈਂ ਚਾਹੁੰਦਾ ਵੀ ਜੋ ਵੀ ਲੋਕ ਇਹ ਸ਼ਾਇਦ ਆਹ ਬੰਗਾਲੀ ਭਾਸ਼ਾ ਲਿਖੀ ਹੋਈ ਹੈ, ਬੰਗਾਲ ਦਾ ਪੇਪਰ ਆ, ਉੱਥੋਂ ਦੇ ਇੰਡਸਟਰੀ ਨੇ ਬਣਾਇਆ, ਪਰ ਮੈਂ ਚਾਹੁੰਦਾ ਯਾਰ ਵੀ ਇੱਦਾਂ ਦਾ ਪੇਪਰ ਜੋ ਤੁਸੀਂ ਨਾ ਯੂਜ ਕਰਿਆ ਕਰੋ, ਹੈ ਨਾ। ਅਤੇ ਆਪਾਂ ਨੂੰ ਰੱਬ ਨੇ ਖੁਸ਼ੀ ਦਿੱਤੀ, ਜੀਵਨ ਦਿੱਤਾ, ਤਾਂ ਆਪਾਂ ਖੁਸ਼ੀਆਂ ਮਨਾ ਰਹੇ ਹਾਂ ਅਤੇ ਆਪਾਂ ਹੀ ਉਹਨਾਂ ਨੂੰ ਪਟਾਕਿਆਂ ਵਿੱਚ ਪਾ ਪਾ ਕੇ ਜਲਾ ਰਹੇ ਹਾਂ। ਸੋ ਇੱਦਾਂ ਨਾ ਕਰਿਆ ਕਰੋ, ਮੇਰੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਰਾਮ, ਸਲਾਮ ਅਲੈਕਮ, ਹਾਲੇਲੂਇਆ, thank you.